ਇਹ ਚੋਲਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੂੰ ਅਕਾਲ ਪੁਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ ਛੇ ਵਸਤਾਂ ਪ੍ਰਾਪਤ ਹੋਈਆਂ ਸਨ ਜਿਨ੍ਹਾਂ ਵਿੱਚ ਸੈਲੀ ਟੋਪੀ ਮਾਲਾ ਪੁੱਤੀ ਪੋਵੇ ਸ਼੍ਰੀ ਚੋਲਾ ਸਾਹਿਬ ਜਿਨ੍ਹਾਂ ਵਿੱਚੋਂ ਪੰਜ ਵਸਤਾਂ ਜਿਹੜੀਆਂ ਨੇ ਇਹ ਸੋਢੀ ਪਰਿਵਾਰਕੋਲ ਨੇ ਤੇ ਸੇਵੀ ਵਸਤੀ ਵਾਲੀ ਡੇਰਾ ਬਾਬਾ ਨਾਨਕ ਵਿਧੀਆਂ ਦੇ ਕੋਲ ਹੈ ਉਹ 4 ਮਾਰਚ ਨੂੰ ਡੇਰਾ ਬਾਬਾ ਨਾਨਕ ਲੈ ਕੇ ਆਏ ਚੋਲਾ ਸਾਹਿਬ ਤੇ ਬਾਬਾ ਕਾਬਲੀ ਮਾਲ ਜੀ ਜਦੋਂ ਚੋਲਾ ਸਾਹਿਬ ਲੈ ਕੇ ਇੱਧਰੋਂ ਜਿਹੜੀਆਂ ਦਵਾਬੇ ਦੀਆਂ ਸੰਗਤਾਂ ਨੇ ਉਹ ਵੀ ਉਸ ਦਿਨ ਪਹੁੰਚ ਗਈਆਂ 4 ਮਾਰਚ ਨੂੰ ਉਸ ਵਕਤ ਤੇ ਬਾਬਾ ਜੀ ਨੇ ਆਈਆਂ ਸੰਗਤਾਂ ਨੂੰ ਵਰ ਦੇ ਦਿੱਤਾ ਕਿ ਜਿਸ ਤਰ੍ਹਾਂ ਤੁਸੀਂ ਹਿਸਾ ਲਾਇਆ ਇਸ ਤਰ੍ਹਾਂ ਹਰ ਸਾਲ ਆਇਆ ਕਰੋ ਜੋ ਜੋ ਮਨੋ ਕਰਾਂ ਸੋਈ ਤੁਹਾਡੀ ਸੰਪੂਰਨ ਹੋਣਗੀ ਹੈ। ਤੋਂ ਪਹਿਲਾਂ ਤੇ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਫਤਿਹ ਸਾਂਝੀ ਕਰੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰੂ ਨਾਨਕ ਸਾਹਿਬ ਤੋਂ 16ਵੀਂ ਪੀੜੀ ਤੇ ਨੇ ਬਾਬਾ ਅਵਤਾਰ ਸਿੰਘ ਬੇਦੀ ਸ੍ਰੀ ਚੋਲਾ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਤੋਂ ਦਾਸ ਸਭ ਤੋਂ ਪਹਿਲਾਂ ਤੇ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਦੇ ਬਸਰ ਸ੍ਰੀ ਚੋਲਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਜੋ ਵੀ ਰਸਤੇ ਸੰਗਤਾਂ ਆਈਆਂ ਉਹਨਾਂ ਨੂੰ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਹੈ ਔਰ ਇਹ ਇੱਥੇ ਦਾ ਇਤਿਹਾਸ ਹੈ ਇਹ ਚੋਲਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੂੰ ਅਕਾਲਪੁਰ ਪਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ ਜਿਨ੍ਹਾਂ ਵਿੱਚੋਂ 6 ਵਸਤਾਂ ਪ੍ਰਾਪਤ ਹੋਈਆਂ ਸਨ ਜਿਨ੍ਹਾਂ ਵਿੱਚ ਸੈਲੀ ਟੋਪੀ ਮਾਲਾ ਪੁੱਥੀ ਪੋਵੇ ਸ਼੍ਰੀ ਚੋਲਾ ਸਾਹਿਬ ਜਿਨ੍ਹਾਂ ਵਿੱਚੋਂ 5 ਵਸਤਾਂ ਜਿਹੜੀਆਂ ਨੇ ਇਹ ਸੋਢੀ ਪਰਿਵਾਰ ਕੋਲ ਨੇ ਤੇ ਛੇਵੀਂ ਵਸਤੂ ਜਿਹੜੀ ਡੇਰਾ ਬਾਬਾ ਨਾਨਕ ਬੇਦੀਆਂ ਦੇ ਕੋਲ ਹੈ ਇਹ ਡੇਰਾ ਬਾਬਾ ਨਾਨਕ ਸਿੱਤੇ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਐਸਰੇ ਜਦੋਂ ਗੁਰੂ ਨਾਨਕ ਸਾਹਿਬ ਨੇ ਗੁਰਗੱਦੀ ਦਿੱਤੀ ਗੁਰੂ ਅੰਗਦ ਦੇਵ ਜੀ ਸਾਰੇ ਬਾਣੇ ਉਹਨਾਂ ਕੋਲ ਆਏ ਫਿਰ ਗੁਰੂ ਅਰਜਨ ਦਾਸ ਸਾਹਿਬਾ ਗੁਰੂ ਰਾਮਦਾਸ ਸਾਹਿਬਾ ਗੁਰੂ ਅਰਜਨ ਦੇਵ ਜੀ ਜਿਹੜੋ ਗੁਰੂ ਅਰਜਨ ਦੇਵ ਮਹਾਰਾਜ ਹਰ ਉਥੇ ਇੱਕ ਰੋੜ ਬੰਸ ਖਤਰੀ ਜਾਦਾ ਸਿੱਖ ਸੀ ਜਿਹਨਾਂ ਦਾ ਨਾਮ ਸੀ ਭਾਈ ਤੋਤਾ RAM ਜੀ ਉਹ ਇੱਥੇ ਆਏ ਹੋਏ ਸਨ ਉਹਨਾਂ ਦੇ ਪੈਰ ਤੇ ਸੱਟ ਲਾ ਕੇ ਸੇਵਾ ਤੇ ਕਰਦੇ ਕਰਦੇ ਤੇ ਸੇਵਾ ਤੋਂ ਨਹੀਂ ਹਟਣੇ ਇੱਕ ਸਿੱਖ ਗਿਆ ਮਹਾਰਾਜ ਤੁਹਾਡਾ ਪ੍ਰੇਮੀ ਉਹਦੇ ਪੈਰ ਤੇ ਕਾਫੀ ਸੱਟ ਲੱਗ ਗਈ ਹੈ ਲੇਕਿਨ ਉਹ ਸੇਵਾ ਤੋਂ ਨਹੀਂ ਹਟ ਰਿਹਾ ਮਹਾਰਾਜ ਨੇ ਕਿਹਾ ਜਾਓ ਭਾਈ ਉਹਨਾਂ ਦੀ ਸੇਵਾ ਕਬੂਲ ਹੋ ਜੇ ਉਹਨਾਂ ਨੂੰ ਲੈ ਕੇ ਆਓ ਸੇਵਾ ਉਹਨਾਂ ਨੂੰ ਸੱਦਿਆ ਤੇ ਗੁਰੂ ਸਾਹਿਬ ਨੇ ਪੁੱਛਿਆ ਦੱਸ ਭਾਈ ਸਿੱਖਾ ਕੋਈ ਚੀਜ਼ ਦੀ ਥੋੜ੍ਹ ਹੈ ਜੋ ਤੁਹਾਨੂੰ ਕਰਤਾਰ ਪਾਸਾ ਦਵਾਈਏ ਉਹ ਕਹਿਣ ਲੱਗੇ ਮਹਾਰਾਜ ਧੀ ਤੁਹਾਨੂੰ ਦੌਲਤ ਪੁੱਤਰ ਬੜੀ ਗੁਰੂ ਨਾਨਕ ਸਾਹਿਬ ਇਦੋਂ ਸਵੇਰੇ ਮੈਂ ਕੜਾ ਪ੍ਰਸ਼ਾਦੀ ਦੇਖ ਕਰਦਾ ਲੋਕ ਮੇਰੇ ਮੇ ਜਾ ਕੇ ਟਾਉਂਦੇ ਕੁਛ ਐਸੀ ਦਾਤ ਬਖਸ਼ੀ ਜਿਹਨਾਂ ਸਿੱਖੀ ਦਾ ਵਾਅਦਾ ਹੋਵੇ ਉਸ ਵਕਤ ਮਹਾਰਾਜ ਦੀ ਬੀਟ ਸਾਹਿਬ ਤਿਆਰ ਨਹੀਂ ਸੀ ਫਿਰ ਛੇਵੀਂ ਬਸ ਚੋਲਾ ਸਾਹਿਬ ਉਹਨਾਂ ਨੇ ਖੁਸ਼ ਹੋ ਕੇ ਭੇਟ ਕਰ ਦਿੱਤੀ ਜਾਓ ਵੀ ਜਿੱਥੇ ਤੁਸੀਂ ਦਰਸ਼ਨ ਕਰਾਇਆ ਕਰੋਗੇ ਦੁਨੀਆ ਇਸ ਨੂੰ ਪੂਜਾ ਕਰੇਗੀ ਉਹ ਆਪਣੇ ਸ਼ਹਿਰ ਲੈ ਕੇ ਜਦ ਤੱਕ ਉਹਨਾਂ ਕੋਲ ਸੇਵਾ ਹੋਈ ਉਹਨਾਂ ਨੇ ਕੀਤੀ ਜਾਂ ਉਹਨਾਂ ਦੀ ਬਿਰਧ ਵਸਤਾਈ ਉਹਨਾਂ ਨੇ ਸੋਚਿਆ ਹੋਸਦਾ ਮੇਰੇ ਬੱਚੇ ਕੱਲ ਨੂੰ ਇਸ ਦੀ ਕਦਰ ਨਾ ਕਰਨ ਉਹਨਾਂ ਨੇ ਚੋਲਾ ਸਾਹਿਬ ਉੱਥੇ ਹੀ ਰੱਖ ਕੇ ਤੇ ਅੱਗੇ ਵੱਡਾ ਸਾਰਾ ਪੱਥਰ ਦਿੱਤਾ ਤੇ ਅਰਦਾਸ ਕਰ ਦਿੱਤੀ ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ ਉਹੀ ਇੱਥੋਂ ਚੋਲਾ ਲੈ ਕੇ ਜਾਣਾ ਤੇ ਪੱਥਰ ਹੀ ਨਾਟੇ ਸਿੱਖ ਦੇ ਵਿਰਸੇ ਦੀ ਅਰਦਾਸ ਹੈ ਬਿਰਤੀ ਕਦੇ ਨਾ ਹੋਵੇ ਜਨਕੀ ਅਰਦਾਸ ਨਾਨਕ ਚੋਰ ਗੋਬਿੰਦ ਕਾਪੂਰਨ ਗੁਨਤਾਸ ਸਿੱਖ ਦਾ ਵਿਰਸੇ ਦੀ ਅਰਦਾਸ ਹੈ ਦੁੱਖ ਆਏ ਸੁੱਖ ਆਏ ਸਿੱਖ ਦਾ ਕੰਮ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ ਇਹ ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ ਗੁਰੂ ਨਾਨਕ ਸਾਹਿਬ ਤੋਂ ਨੌਵੀਂ ਪੀੜੀ ਤੋਂ ਇਹਨੇ ਬਾਬਾ ਕਾਬਲੀ ਮਲ ਜੀ ਉਹਨਾਂ ਨੂੰ ਉਹਨਾਂ ਦਾ ਇਧਰ ਦਬਾਬੇ ਦੀ ਸੰਗਤ ਨਾਲ ਡਿਸਟ੍ਰਿਕਟ ਹੁਸ਼ਿਆਰਪੁਰ ਦੀ ਸੰਗਤ ਨਾਲ ਇਹ ਲਾਗੇ ਜਿੰਨੇ ਵੀ ਪਿੰਡ ਨੇ ਹੁਸ਼ਿਆਰਪੁਰ ਦੇ ਇਹ ਕਟਿਆਲਾ ਸ਼ੈਣੀਆਂ ਟਾਂਡਾ ਹੁਸ਼ਿਆਰਪੁਰ ਇਧਰ ਜਿੰਨੇ ਵੀ ਸਾਰੇ ਸੰ ਸਾਰਿਆਂ ਦੇ ਨਾਲ ਬੜਾ ਪ੍ਰੇਮ ਸੀ ਉਸ ਵਕਤ ਦੀ ਸਿੱਖੀ ਸੇਵਕੀ ਸੀ ਇਹਨਾਂ ਨੇ ਸੰਗਤ ਨੂੰ ਇਕੱਠੇ ਕੀਤਾ ਚਾਲੇ ਪਾਏ ਤੇ ਉੱਥੇ ਵੇਖਿਆ ਜਾ ਕੇ ਪੱਥਰ ਨਾਟੇ ਫਿਰ ਸਾਰੀ ਸੰਗਤ ਰਹਾ ਅਠਿਆਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ ਪੁੱਤਰ ਪੰਜੀ ਜਪਜੀਤ ਸਿੰਘ ਦੇ ਪਾਠ ਕਰੋ ਪੰਜ ਛੱਤੇ ਜਲ ਦੇ ਕਰੋ ਅਰਦਾਸ ਕਰੋ ਕਰਤਾਰ ਪਲੀ ਕਰੇਗਾ ਉਹ ਜਿਵੇਂ ਜਿਵੇਂ ਮੁਕਮਾ ਤਿਮ ਤਿਮ ਕੀਤਾ ਉਹ ਜਿਹੜਾ ਪੱਥਰ ਸੀ ਫ ਜਿਹੜਾ ਬਾਬਾ ਨਾਨਕ ਲੈ ਕੇ ਆਏ ਚੋਲਾ ਸਾਹਿਬ ਤੇ ਬਾਬਾ ਕਾਬਲੀ ਮਰਜੀ ਜਦੋਂ ਚੋਲਾ ਸਾਹਿਬ ਲੈ ਕੇ ਇਧਰੋਂ ਜਿਹੜੀਆਂ ਦਵਾਬੇ ਦੀਆਂ ਸੰਗਤਾਂ ਨੇ ਉਹ ਵੀ ਉਸ ਦਿਨ ਪਹੁੰਚ ਗਈਆਂ 4 ਮਾਰਚ ਨੂੰ ਉਸ ਵਕਤ ਤੇ ਬਾਬਾ ਜੀ ਨੇ ਆਈਆਂ ਸੰਗਤਾਂ ਨੂੰ ਵਾਅਦਾ ਦਿੱਤਾ ਕਿ ਜਿਸ ਤਰ੍ਹਾਂ ਤੁਸੀਂ ਇਸ ਸਾਲ ਆਇਆ ਇਸ ਤਰ੍ਹਾਂ ਹਰ ਸਾਲ ਆਇਆ ਕਰੋ ਜੋ ਜੋ ਮਨੋ ਕਰਾਂਗੇ ਸੋਹੀ ਤੁਹਾਡੀ ਸੰਪੂਰਨ ਹੋਣਗੀਆਂ ਉਦੋਂ ਤੋਂ ਇੱਥੇ ਜੋੜ ਮੇਲਾ ਲੱਗ ਰਿਹਾ ਜੀ ਸ੍ਰੀ ਚੋਲਾ ਸਾਹਿਬ ਜੀ ਦਾ ਜਿਹੜਾ 1 ਮਾਰਚ ਨੂੰ ਸੰਗ ਚੱਲਦਾ ਹੈ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਤੇ 4 ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਦਾ ਹੈ ਇਹ ਇੱਥੇ ਦਾ ਇਤਿਹਾਸ ਹੈ ਕਿ ਕਿਸ ਤਰ੍ਹਾਂ ਚੋਲਾ ਦਾਸ ਸਮੂਹ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ ਔਰ ਉਹਨਾਂ ਦੇ ਚਰਨਾਂ ਨੂੰ ਨਮਸਕਾਰ ਕਰਦਾ ਹੈ ਔਰ ਮਹਾਰਾਜ ਕਿਰਪਾ ਕਰਨ ਤਰਦਾਸ ਤਨ ਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ ਕਿ ਮਹਾਰਾਜ ਸਾਨੂੰ ਸਾਨਿਆ ਨੂੰ ਗੁਰਬਾਣੀ ਦੇ ਨਾਲ ਨਾਲ ਜੋੜ ਕੇ ਰੱਖਣਾ ਕਿਉਂਕਿ ਇਹ ਗੁਰਬਾਣੀ ਇਸ ਜਗ ਮੈਂ ਚਾਨਣ ਜਿਹੜੀ ਗੁਰਬਾਣੀ ਹੈ ਉਹੀ ਸਾਨੂੰ ਇਸ ਜਗ ਵਿੱਚ ਰਹਿਣ ਦੀ ਜਾਚ ਦੱਸਦੀ ਹੈ ਤੇ ਸਾਨੂੰ ਚਾਨਣ ਪਾਉਂਦੀ ਹੈ ਸਾਡੇ ਸਾਡੇ ਜਿਹੜੇ ਅੰਦਰ ਦੇ ਮਨ ਨੇ ਉਹਨੂੰ ਖੋਲਦੀ ਹੈ ਕਿ ਅਸੀਂ ਕਿਸ ਕੰਮ ਆਏ ਹਾਂ ਤੇ ਕਿਸ ਕੰਮ ਕਰਨਾ ਹੈ ਇਹ ਕਿਉਂਕਿ ਬਾਣੀ ਵਿੱਚ ਹੀ ਗੁਰੂ ਮਹਾਰਾਜ ਦੀ ਪ੍ਰਾਪਤੀ ਹੈ ਮਹਾਰਾਜ ਨੇ ਕਿਹਾ ਸਤਿਗੁਰ ਕੀ ਬਾਣੀ ਸਤ ਸਤ ਕਰ ਜਾਨੋ ਗੁਰਸਿੱਖੋ ਹਰ ਕਰਤਾ ਆਪ ਮੋਹ ਕਟਾਏ ਜਿਉਂ ਜਿਉਂ ਬਾਣੀ ਪੜਦੇ ਅਤਿ ਉਤਮ ਕਰਤੇ ਦੇ ਦਰਸ਼ਨ ਹੋ ਰਿਆ ਕਰਤਾ ਹਰ ਵੇਲੇ ਨਾਲ ਹੈ ਜਿਉਂ ਜਿਉਂ ਸ਼ਬਦ ਬਾਣੀ ਪੜ ਰਹੇ ਆ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਹੀ ਸਮੂਹ ਦੇਸ਼ਾਂ ਪ੍ਰਦੇਸ਼ਾਂ ਦੀਆਂ ਸੰਗਤਾਂ ਨੂੰ ਸਾਨੂੰ ਸਾਰਿਆਂ ਨੂੰ ਹੀ ਅਮਰਤ ਵੇਲੇ ਤੇ ਜਾਗਨੇ ਅਮਰਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ ਇਹਨੇ ਵਚਨ ਕਰਦਾ ਦਾਸ ਫਤੇ ਬੁਲਾਉਂਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ